ਕਲੇਰ ਘੁਮਾਰ, ਬਾਬਾ ਜੀ ਕਲੇਰ ਘੁਮਾਰ ਪਿੰਡ ਰਈਏ ਦੇ ਲਾਗੇ। ਨਾਂ ਕੀ ਤੇਰਾ ਆਪਣਾ?
ਮੇਰਾ ਨਾਂ ਤੇ ਬਾਬਾ ਜੀ ਕਾਗਜ਼ੀ ਬਲਬੀਰ ਸਿੰਘ, ਉਹਦਾ ਬਾਬਾ ਫਰਿਆਦ ਹੀ ਚੱਲਦਾ ਸਾਰਾ ਪਿੰਡ।
ਬਾਬਾ ਬਲਵੀਰ ਸਿੰਘ ਫਰਿਆਦ। ਇਹਦੀ ਕਿਉਂ ਨਹੀਂ ਸੁਣਦੇ ਫਰਿਆਦ? ਕਿਉਂ ਨਹੀਂ ਕਰਾਉਂਦੇ ਇਹਨੂੰ ਰਾਜ? ਤੂੰ ਕਿਹੜੇ ਕਵਾਈ ਫਿਰਦਾ? ਚੱਲੀ ਬਾਬਾ। ਪਿੰਡ ਤੇਰਾ ਕਲੇਰ ਘੁਮਾਰ ਨਹੀਂ, ਪਿੱਛੋਂ ਕਿੱਥੋਂ ਆਏ ਆ?
ਨਹੀਂ, ਕਲੇਰ ਘੁਮਾਣ ਆ ਜੀ, ਉਹੀ ਆ।
ਸ਼ੁਰੂ ਤੋਂ ਹੀ?
ਸ਼ੁਰੂ ਤੋਂ ਹੀ ਆ ਜੀ।
ਸ਼ੁਰੂ ਤੋਂ ਸਟਾਰਟ ਫਿਰ ਇੱਥੇ ਬਾਬਾ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਆ ਕੇ ਖੜ ਗਈ ਆ।
ਹਾਂਜੀ, ਹਾਂਜੀ।
ਆਂਦੀ ਇਹਨਾਂ ਦੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਪਿੱਛੇ ਮੇਰੀ ਸੇਵਾ ਚੱਲਦੀ, ਚਿਰਾਗ ਬੱਤੀ ਕਰਦੇ ਨਾ ਕੀਤੇ?
ਹਾਂਜੀ, ਕਰਦੀ ਸੀ ਮਾਈ ਸਾਡੀ ਜੀ।
ਹੈਂ?
ਕਰਦੀ ਸੀ।
ਜਿਹਨਾਂ ਨੇ ਛੱਡ ਤੇ।
ਮੁੜ ਕੇ ਜੀ ਅਸੀਂ ਲਿਆਂਦੇ ਬੱਬੀ ਤੇ ਆ ਗਏ ਨਾ, ਉੱਥੋਂ ਛੱਡ ਕੇ ਘਰ।
ਅੱਛਾ।
ਬੱਬੀ ਤੇ ਆ ਗਏ ਤੇ ਉਦੋਂ ਫਿਰ ਬੱਬੀ ਤੇ ਸਾਡਾ ਜੀ ਚਿਰਾਗ ਨਾ ਤੇ ਜਿਹੜਾ ਸਾਡਾ ਗੁਰੂ ਸੀ ਜਿਹਨੇ ਜਗਾਏ, ਉਹ ਵੀ ਨਾ ਰਿਹਾ ਤੇ ਮੁੜ ਕੇ ਕੰਮ ਗੱਦੀ ਉਹਨੂੰ ਵੀ ਚੱਲੀ ਚੱਲੀ ਸਿਸਟਮ ਪਰਿਵਾਰ ਦਾ ਟਾਈਮ ਆ। ਤੇ ਮੁੜ ਕੇ ਲਵਾਏ, ਪਰ ਕੋਈ ਆਖੇ ਕੋ ਆ ਸ਼ੈਤਾਨ ਦਾ ਪਹਿਰਾ, ਕੋਈ ਕੋ ਆ।
ਚਲੋ ਅੱਤਵਾਦੀ ਆ ਗਏ, ਉਹ ਛੱਡ ਕੇ ਡਰ ਗਏ ਹੈਗੇ।
ਨਹੀਂ, ਅਸੀਂ ਤਾਂ ਜਗਾਈ ਜਾਂਦੇ ਵੀ ਉਹਨਾਂ ਨੇ ਗੱਦੀ ਵਾਲੇ ਤੇ ਗਾੜੀ ਸਿਸਟਮ ਨਹੀਂ ਕੋਈ ਚੱਲਿਆ ਉਹਨਾਂ ਦਾ ਜੀ ਇੱਥੇ।
ਤੁਹਾਡੇ ਜਿਹੜੇ ਪਿੱਛੇ ਗੱਦੀ ਤੇ ਕੌਣ ਸੇਵਾ ਕਰਦਾ?
ਸੇਵਾ ਮੇਰੀ ਮਾਤਾ ਕਰਦੀ ਸੀ।
ਉੱਥੇ ਬਾਬੇ ਦੀ ਰਹਿਮਤ ਆਉਂਦੀ ਸੀ?
ਏਦਾਂ ਚਲੋ ਤੇ ਬੜੀ ਕਿਰਪਾ ਸਾਡੇ ਤੇ ਜੀ।
ਬਚਨਾਂ ਕਰ ਦਿੰਦੀ ਸੀ?
ਨਹੀਂ ਜੀ, ਬਚਨ ਤੇ ਮੈਂ ਹੀ ਕਰਦਾ ਰਿਹਾ ਬਚਪਨ ਚ।
ਅੱਛਾ, ਬਚਪਨ ਤੋਂ ਹੀ ਕਰਦਾ।
ਹਾਂਜੀ।
ਹੱਕ ਓਏ! ਬਾਬਾ ਕਹਿੰਦਾ ਹੈ, ਪੂਰੀ 9 ਸਾਲ ਦੀ ਉਮਰ ਦੇ ਵਿੱਚ ਤੇ ਮੈਂ ਲਹਿਰ ਲੈਣੀ ਸ਼ੁਰੂ ਕਰ ਦਿੱਤੀ ਸੀ। ਬੋਲ ਸੱਚੇ ਦਰਬਾਰ। ਸਹੀ ਦੱਸੀਂ, 9 ਸਾਲ ਸੀ?
ਹਾਂ, ਹਾਂ।
9 ਸਾਲ ਤੋਂ ਤੇਰੇ ਤੇ ਲਹਿਰ ਆ ਗਈ।
ਹਾਂਜੀ, ਹਾਂਜੀ।
ਜੋ ਇਹ ਜ਼ੁਬਾਨ ਤੋਂ ਬਚਨ ਕਰਦਾ, ਇਹ ਪੂਰਾ ਹੋ ਜਾਂਦਾ।
ਹਾਂਜੀ, ਹਾਂਜੀ।
ਪੂਰੇ ਜਾਂਦੇ ਵੀ ਲੋਕ ਕਹਿੰਦੇ, ਬਾਬਾ ਆ ਗਿਆ, ਬਾਬਾ ਆ ਗਿਆ।
ਹੁਣ ਬਾਬਾ ਉਹੀ ਚੱਲੀ ਆਉਂਦਾ ਜੀ, ਬਾਬਾ ਜੀ।
ਉਹੀ ਆ ਗਿਆ। ਹੱਕ ਓਏ! ਸਾਧ ਕਹਿੰਦਾ ਇਹ ਰਾਹੋਂ ਕਰਾਹ ਹੋ ਗਏ।
ਹਾਂਜੀ।
ਰਾਹੋਂ ਕਰਾਹ ਹੋ ਗਏ।
ਹਾਂਜੀ ਮਹਾਰਾਜ।
ਤੇ ਫਿਰ ਕਿਰਾਇਆ ਲਾ ਕੇ ਸਾਰਾ ਘਰੋਂ ਰੁੜ੍ਹ ਗਿਆ।
ਹਾਂਜੀ, ਹਾਂਜੀ।
ਹੁਣ ਤਾਂ ਤੁੱਕਿਆਂ ਤੇ ਵੇਚ ਗਿਆ।
ਹੁਣ ਤਾਂ ਹੁਣ ਮੌਤ ਹੀ ਮੰਗਣ ਡਏ ਆ ਜੀ, ਖਤਮ।
ਆਂਦਾ ਤਾਂ ਤੁੱਕਿਆਂ ਤੇ ਆ। ਬੋਲ ਸੱਚੇ ਦਰਬਾਰ ਕੀ ਜੈ। ਹੱਕ ਓਏ! ਘਰ ਵਿੱਚ ਮੌਤ ਹੋ ਗਈ, ਕੁਆਰਾ ਬੰਦਾ, ਕੌਣ ਮਰਿਆ?
ਕੁਆਰਾ ਜੀ, ਭਤੀਜਾ ਸੀ ਮੇਰਾ, ਲੱਤਾਂ ਕੁਆਰੀ ਤੇ ਭਤੀਜੀ ਮੇਰੀ।
ਇਹ ਦੋ ਜੀ ਕੁਆਰੇ ਮਰੇ। ਦੋ ਜਣੇ ਤੇ ਇਹ ਘਰ ਦੇ ਵਿੱਚ ਫਾਲਮ ਪਾਈ ਬੈਠੇ।
ਹਾਂਜੀ।
ਹੱਕ ਓਏ!
ਇੱਕ ਸ਼ਰਾਬੀ ਬੰਦਾ ਆ ਕੇ ਖੜ ਗਿਆ ਬੂਹੇ ਦੇ ਵਿੱਚ, ਲਲਕਾਰੇ ਮਾਰੀ ਜਾਂਦਾ, ਨਾਲ ਥਾਪੀਆਂ ਮਾਰੀ ਜਾਂਦਾ। ਇਹ ਕੌਣ? ਸ਼ਰਾਬ ਪੀਂਦਾ ਸੀ ਬਹੁਤ ਜ਼ਿਆਦਾ, ਸ਼ਰਾਬ ਪੀ ਕਹਿੰਦਾ ਮੇਰੀ ਮੌਤ ਹੋ ਗਈ ਤੇ ਮੌਤ ਵੀ ਘਰੋਂ ਬਾਹਰ ਹੀ ਹੋ ਗਈ ਕਹਿੰਦਾ, ਜਿਵੇਂ ਘਰੇ ਹੀ ਬੰਦਾ ਮਰਿਆ ਹੈ।
ਯਾਰ ਦੋਸਤ ਵੀ ਹੋ ਸਕਦਾ ਮਹਾਰਾਜ।
ਹੈਂ?
ਯਾਰ ਦੋਸਤ।
ਹੱਕ ਓਏ। ਪੈਲੀ ਦੇ ਵਿੱਚ ਖੇਤ 'ਚ ਸਾਡਾ ਘਰ ਸੀ ਆਂਦਾ, ਬੋਲ ਸੱਚੇ ਦਰਬਾਰ। ਹੈਂ?
ਨਹੀਂ।
ਚੜ੍ਹਦੀ ਉਮਰ ਜਵਾਨੀ ਦੇ ਵਿੱਚ ਆ ਮੇਰੀ ਮੌਤ।
ਮਰੇ ਮੇਰੇ ਯਾਰ ਦੋਸਤ ਤਿੰਨ ਚਾਰ ਮਰ ਗਏ।
ਚੜ੍ਹੀ ਜਵਾਨੀ 'ਚ ਯਾਰ ਮੇਰੀ ਮੌਤ ਹੋ ਗਈ। ਸ਼ਰਾਬ ਪੀਂਦਾ ਸੀ ਅੱਬੜੇ ਦੀ ਤੇ ਵੈਲੀ ਘੁਮਾਉਂਦਾ ਸੀ ਮੈਂ।
ਪਰ ਪਿੰਡ 'ਚ ਹੀ ਆ ਦੋ ਤਿੰਨ, ਬਾਕੀ ਨਹੀਂ ਕਿਸੇ ਵੇਲੇ ਦਿਮਾਗ 'ਚ ਆਉਂਦਾ।
ਵੈਲੀ ਘੁਮਾਉਂਦਾ ਸੀ, ਇੱਕ ਇਹ ਫਾਲਟ ਆ ਤੁਹਾਡੇ ਘਰ 'ਚ। ਹੱਕ ਓਏ। ਮਹਾਂਪੁਰਸ਼ ਕਹਿੰਦੇ ਆ, ਸੰਤ ਕਹਿੰਦਾ, ਇੱਕ ਆ ਕੇ ਸਾਧ ਖੜ ਗਿਆ ਸੰਤਾਂ ਦਾ, ਤੂੰ ਗੱਦੀ ਲੈਣੀ ਆ, ਸੇਵਾ ਲੈਣੀ ਆ, ਤਾਂ ਗੱਦੀ ਤੇ ਬਹਾਉਣਾ ਨਹੀਂ। ਇਹ ਸੰਤ ਕੌਣ ਆ?
ਸਾਡੇ ਵੱਡੇ ਆ ਜੀ, ਪੜਦਾਦਾ ਸਾਡਾ ਇੱਕ ਨੇ ਵਿਆਹ ਨਹੀਂ ਕਰਾਇਆ ਤੇ ਇੱਕ ਪੜਦਾਦਾ ਮੇਰਾ ਸੀਗਾ। ਇਹ ਦੋਵਾਂ ਨੇ ਗੱਫਾ ਨਹੀਂ ਲਾਇਆ ਜੀ 14।
ਹੂੰ?
ਗੱਫਾ ਨਹੀਂ ਲਾਇਆ 14।
ਇਹ ਸੰਤ ਆ।
ਸੰਤ ਵਾ ਜੀ।
ਇਹ ਸੰਤਾਂ ਨੇ ਸੇਵਾ ਲੈਣੀ, ਗੱਦੀ ਲੈਣੀ ਆ, ਕਦੋਂ ਬਹੂ ਗੱਦੀ ਤੇ, ਕਦੋਂ ਸਾਡਾ ਆਸਰਾ ਲਊਗਾ?
ਮਹਾਰਾਜ, ਮੈਂ ਤੇ ਠੀਕ ਹੈ ਸਰ, ਮੈਂ ਤੇ ਤੁਹਾਨੂੰ ਦੱਸਿਆ ਵੀ ਮੈਂ ਤੇ ਖਤਮ ਵਾਲੀ ਕਹਾਣੀ ਵਾਲੀ, ਚਲੋ ਰੱਬ ਹੀ ਕਰੂ ਕਿਰਪਾ, ਤੁਸੀਂ ਕਰੋ।
ਕਿਰਪਾ ਹੋ ਜੂਗੀ ਸੰਤ ਨੂੰ, ਫਿਰ ਤੈਨੂੰ ਗੱਦੀ ਤੇ ਬਹਾਉਣਾ ਪਊ, ਗੱਦੀ ਦੀ ਸੇਵਾ ਕਰਨੀ ਪਊ, ਭਜਨ ਬੰਦਗੀ ਕਰਾਉਣਾ ਪਊਗਾ, ਗੁਰੂ ਨਾਨਕ ਪਾਤਸ਼ਾਹ ਦਾ ਪਾਠ ਕਰਨਾ ਪਊਗਾ।
ਹਾਂਜੀ, ਠੀਕ ਹੈ ਬਾਬਾ।
ਹੱਕ ਓਏ। ਇਹ ਆਂਹਦੇ ਸੀ, ਇਹ ਬੱਚੇ ਦੇ ਹੱਥ ਰੱਖਿਆ ਸੀ 9 ਸਾਲ ਦਾ।
ਹਾਂਜੀ।
ਵੀ ਇਹਨੂੰ ਸੰਤ ਹੀ ਬਣਾਉਣਾ ਸੀ।
ਹਾਂਜੀ।
ਤੇ ਛੜਾ ਛਾਂਟ ਹੀ ਰੱਖਣਾ ਸੀ, ਵਿਆਹ ਨਹੀਂ ਸੀ ਕਰਾਉਣਾ।
ਹਾਂਜੀ।
ਜੇ ਉਹਦਾ ਵਿਆਹ ਕਰਾ ਲਿਆ, ਉਹਦਾ ਔਖਾ ਹੋ ਗਿਆ।
ਹਾਂਜੀ, ਹਾਂਜੀ।
ਸਹੀ ਦੱਸਿਆ।
ਸਹੀ ਹੈ।
ਆਂਹਦਾ ਸੀ ਇਹਨੂੰ ਐਂ ਰੱਖਣਾ ਸੀ ਆਂਹਦਾ ਸੰਤ ਰੂਪ ਚ। ਆਂਹਦਾ ਜਦੋਂ ਦੀ ਸ਼ਾਦੀ ਕਰਾ ਲਈ ਆ, ਉਹਦਾ ਔਖਾ ਹੋ ਗਿਆ। ਬੋਲ ਹੱਕ ਓਏ।
ਬਹੁਤ ਜ਼ਿਆਦਾ ਔਖਾ ਜੀ।
ਇੱਕ ਆ ਮਹਾਂਪੁਰਸ਼ ਗੋਲੀ ਵੱਜ ਕੇ ਮੌਤ ਹੋ ਗਈ, ਇਹ ਕੌਣ ਆ? ਆਂਦਾ ਇਹਦਾ ਮੇਰਾ ਪਿਆਰ ਬੜਾ ਸੀ, ਮੈਂ ਭਰਾ ਬਣਾਇਆ ਸੀ, ਪਰ ਇਹਨਾਂ ਦਾ ਪਿੰਡ ਨਹੀਂ, ਮੇਰਾ ਪਿੰਡ ਉਦਾਸੀ ਸੀ, ਲਾਮ ਦਾ ਬੰਦਾ ਸੀ।
ਮੈਂ ਤਾਂ ਸਰ ਜਿੰਨੇ ਵੀ ਯਾਰ ਦੋਸਤ ਸੀ ਸਾਰੇ ਮਰ ਮੁਰ ਗਏ ਮੇਰੇ ਜਿੰਨੇ ਵੀ, ਮੈਨੂੰ ਟੈਨਸ਼ਨ ਮੇਰੀ ਵੀ ਖਤਮ ਖਤਮ ਮੈਂ ਤਾਂ ਸਾਹਿਬ।
ਲਾਮ ਦਾ ਸੀ। ਹੈਂ? ਆਂਦਾ ਮੈਂ ਥੋੜੀ ਜਿਹੀ ਲਹਿਰ 'ਚ ਪੈ ਗਿਆ ਸੀ ਆਂਦਾ।
ਮੈਂ ਕਿਹਾ ਹੋਇਆ ਜੀ ਮੈਂ
ਠੀਕ ਆ ਨਾ? ਗੋਲੀ ਵੱਜ ਕੇ ਮਰ ਗਿਆ, ਅੱਗੇ ਆ ਕੇ ਖੜ ਗਿਆ ਬੰਦਾ, ਇਹ ਬਾਹਰ ਕੱਢਣੇ ਪੈਣਗੇ ਸਾਰੇ।
ਹੋ ਸਕਦਾ ਜੀ।
ਹੱਕ ਜੈ। ਆਂਦਾ 2 ਵਜੇ ਆ ਕੇ ਅਸੀਂ ਇਹਨੂੰ ਹਿਲਾਉਂਦੇ ਆ, 2 ਵਜੇ ਦਾ ਆ ਕੇ ਅੰਗੂਠਾ ਕਈ ਵਾਰੀ ਖਿੱਚਦੇ ਆ, ਇਹਨੂੰ ਜਗਾਉਂਦੇ ਆ, ਇਹ ਫੇਰ ਸੌਂ ਜਾਂਦਾ ਸੀ। ਇਹਨੇ ਬੰਦਗੀ ਕਰ, ਭਗਤੀ ਕਰ, ਪਾਠ ਕਰ।
ਪਹਿਲਾਂ ਤਾਂ ਮੇਰੇ ਤੇ ਬਾਬਾ ਜੀ ਮੈਂ ਸੌਣਾ ਹੀ ਡਰਦਾ ਨਹੀਂ ਘਰ, ਮੇਰੇ ਤੇ ਪਹਿਲਾਂ ਮੈਨੂੰ ਇੱਕ ਆਵਾਜ਼ਾਂ ਬੜੀਆਂ ਵੱਜਦੀਆਂ ਕਰਕੇ ਨਾ ਉੱਪਰੋਂ।
ਆਹੋ, ਤੇ ਉਹ ਉਠਾਉਂਦੇ ਆ ਨਾ, ਉਹਨੇ ਬੰਦਗੀ ਕਰ, ਭਗਤੀ ਕਰ, ਸੇਵਾ ਕਰ। ਕਹਿੰਦਾ ਇਸ ਪਾਸੇ ਦੇ ਮੂੰਹ ਨਹੀਂ ਕਰਦਾ।
ਪਰ ਨਹੀਂ ਹਨਾ, ਸਾਨੂੰ ਕੋਈ ਗੁਰੂ ਵਾਲਾ ਕੋਈ ਗੁਰੂ ਹੁੰਦਾ, ਕੋਈ ਧੀ ਕੋਈ ਬੰਦੇ ਲਾਉਂਦਾ ਸਹੀ ਲੱਗਦੇ ਨਾਲ। ਸਾਨੂੰ ਨਹੀਂ ਇਹ ਗੱਲ ਦੀ ਨੌਲੇਜ ਨਹੀਂ ਕੋਈ।
ਨਾ ਸਮਝਿਆ ਮੇਰੀ ਗੱਲ? ਤੈਨੂੰ ਇਹ ਭਾਈ ਸੇਵਾ 'ਚ ਬਹਿਣਾ ਪਊਗਾ।
ਠੀਕ ਹੈ ਬਾਬਾ।
ਵੈਸੇ ਤਾਂ ਤੇਰੀ ਪਹਿਲੀ ਜ਼ਿੰਦਗੀ 'ਚ ਸੇਵਾ ਸੀ ਇਹ, ਪਰ ਤੇ ਹੁਣ ਮਗਰਲੀ ਜ਼ਿੰਦਗੀ 'ਚ ਸੇਵਾ ਕਰਨਾ।
ਹਾਂਜੀ। ਚਲੋ ਮਹਾਰਾਜ।
ਤੇਰੇ ਹੱਥੋਂ ਲੋਕਾਂ ਦੇ ਭਲੇ ਹੋਣੇ ਆ, ਤੇਰੇ ਹੱਥੋਂ ਲੋਕਾਂ ਦਾ ਕੰਮ ਹੋਣਾ, ਲੋਕਾਂ ਦੀ ਰਹਿਮਤ ਹੋਣੀ ਆ।
ਹਾਂਜੀ, ਹਾਂਜੀ। ਹਾਂਜੀ।
ਇਹ ਸੰਭਾਲ।
ਠੀਕ ਹੈ ਮਹਾਰਾਜ।
ਇਹ ਜਿਹੜੇ ਇਲਮ ਦੇ ਵਿੱਚ ਰੌਲਾ ਪਿਆ, ਗਲਤ ਚੀਜ਼ਾਂ ਲੱਗੀਆਂ ਕਢਾ। ਤੁਹਾਡੇ ਘਰ ਦੇ ਵਿੱਚ ਦੋ ਵਾਰੀ ਸੁੱਟ ਆਈ ਆ, ਅਚਾਨਕ ਦੋ ਵਾਰੀ ਅੱਗ ਲੱਗੀ ਹੋਵੇ ਘਰ ਦੇ ਵਿੱਚ।
ਹਾਂਜੀ, ਡੰਗਰ ਮਰ ਜਾਂਦੇ ਆ, ਗਾਈਆਂ ਮਰ ਜਾਂਦੀਆਂ ਹਰ ਸਾਲ ਪਿੱਛੋਂ। ਜੇ ਕੋਈ ਕੰਮ ਚਲਾਈਦਾ, ਜਿੱਦਾਂ ਹੁਣ ਝੋਨੇ ਝਾਨੇ ਪਏ ਹੋਣੇ, ਕੋਈ ਆਪਣਾ ਕੋਈ ਕੰਮ ਖੋਲ ਲਈਏ, ਉਹ ਮੁੜ ਕੇ ਉਹ ਵੀ ਖਤਮ ਹੋ ਜਾਣਾ ਏਦਾਂ।
ਤੇ ਅੱਗ ਦਾ ਚਾਂਸ ਬਣਿਆ ਸੀ?
ਅੱਗ ਦਾ ਮੈਂ ਕਹਿ ਨਹੀਂ ਸਕਦਾ ਬਾਬਾ ਜੀ, ਅੱਗ ਇੱਕ ਵਾਰ ਲੱਗੀ, ਬਹੁਤ ਪੁਰਾਣੀ ਗੱਲ।
ਪੁਰਾਣੀ ਸੁੱਟ ਦੇ ਵਿੱਚ ਚੀਜ਼ ਆਈ ਹੋਈ ਹੈ ਤੁਹਾਡੇ ਘਰ ਦੇ ਵਿੱਚ।
ਉਹ ਬੜਾ ਲੱਖ
ਇੱਕ ਮਿੰਟ ਅਸੀਂ ਅਚਾਨਕ ਇੱਕ ਛਤਰਾ ਜਿਹਾ ਬਣਿਆ, ਕੋਈ ਮੀਂਹ ਨਹੀਂ, ਕੋਈ ਹਨੇਰੀ ਨਹੀਂ, ਕੜਾਕ ਦੇ ਥੱਲੇ ਡਿੱਗ ਪਿਆ ਸੀ। ਕੂਣੇ ਤੇ ਬਣਾਇਆ ਛਤਰਾ ਜਿਹਾ ਸੀ, ਟੁੱਟ ਗਿਆ, ਬੂਹਾ ਟੁੱਟ ਗਿਆ, ਟੁੱਟਿਆ ਸੀ।
ਜਦ ਮਹਾਰਾਜ ਮੈਂ ਹੁਣ ਦੱਸਿਆ, ਬਹੁਤ ਹੀ ਦਿਮਾਗ ਐਪਸੈਟ ਹੋ ਗਿਆ ਮੇਰਾ। ਐਪਸੈਟ ਹੋ ਗਿਆ ਦਿਮਾਗ ਜੀ।
ਐਪਸੈਟ ਹੋ ਕੇ ਬਾਬਾ ਨਾ ਘਰੋਂ ਹੀ ਕੁਛ ਚਿਰ ਨਿਕਲਿਆ ਰਿਹਾ, ਬਹੁਤ।
ਮੈਂ ਹੁਣ ਵੀ ਨਿਕਲ ਫਿਰਨ ਡਿਆ ਜੀ ਮੈਂ ਤਾਂ।
ਆਂਦਾ ਘਰੋਂ ਵੀ ਨਿਕਲਿਆ ਰਿਹਾ।
ਹਾਂਜੀ, ਹਾਂਜੀ।
ਹੱਕ ਓਏ।
ਆਓ ਦਿੱਤੀ ਵੇ, ਦਿੱਤੀ ਵੇ ਸਾਰਾ।
ਮੇਰਾ ਮਾਲਕ ਹੀ ਕਹਿੰਦਾ, ਸੇਵਾਦਾਰਾ ਸੇਵਾ ਕਰਨੀ ਪਊਗੀ, ਗੱਦੀ ਤੇ ਬਹਿਣਾ ਪਊਗਾ, ਸੰਗਤਾਂ ਦੇ ਭਲੇ ਕਰਨੇ ਪੈਣਗੇ।
ਹਾਂਜੀ ਮਹਾਰਾਜ।
ਜਿਹੜੀ ਆ ਗਲਤ ਪਹਿਰੇ ਲੱਗੇ, ਇਹਨਾਂ ਦਾ ਇਲਾਜ ਪਾਣੀ ਕਰਾ ਕੇ, ਪਾ ਕਰਾ ਕੇ ਬਾਹਰ ਕਰਦੀਂ, ਭਜਨ ਸਿਮਰਨ ਤੇ ਬਹਿ ਜਾ ਤੇ ਜਾ ਜੈ ਜੈਕਾਰ ਹੋ ਜੂਗੀ।
ਠੀਕ ਹੈ ਮਹਾਰਾਜ।
ਜੋ ਉਜੜਿਆ 3 ਸਾਲਾਂ 'ਚ ਤੇਰੇ ਘਰੇ ਆ ਜਾਊਗਾ, ਜੋ ਉਜੜਿਆ 3 ਸਾਲਾਂ 'ਚ ਘਰੇ ਆ ਜਾਊਗਾ।
ਹਾਂਜੀ। ਠੀਕ ਹੈ ਮਹਾਰਾਜ। ਠੀਕ ਹੈ।
ਆਂਹਦਾ ਜ਼ਮੀਨ ਵੀ ਕੁਛ ਗਵਾ ਲਈ ਆ, ਤਾਂ ਬੋਲ ਸੱਚੇ ਦਰਬਾਰ ਕੀ।
ਹਾਂਜੀ, ਇਹ ਤੁਹਾਡੀ ਕਿਰਪਾ ਦੀ ਥੋੜਾ ਹੀ ਕੰਮ ਹੋਇਆ, ਉਦਾਂ ਲੱਗਾ ਝਟਕਾ ਬਹੁਤ ਲੱਗਾ ਜੀ। ਮੈਂ ਤਾਂ ਸਭ ਵੀ ਅੱਧਾ 6 ਕਨਾਈ ਗਿਆ।
1.5 ਕਿੱਲਾ ਗਿਆ ਕਿ 2 ਕਿੱਲੇ? 6 ਕਨਾਲਾਂ ਗਈ ਹੈ, ਉਹਨਾਂ ਜ਼ਮੀਨ ਵੀ ਗਵਾ ਲਈ ਜਾਂਦਾ। ਹੱਕ ਇਹਨਾਂ ਮਹਾਂਪੁਰਸ਼ਾਂ ਦੀ ਸੇਵਾ ਕਰਨ ਨੂੰ ਵੀ ਇੱਕ ਜਿਹੜਾ ਤੁਹਾਡੇ ਪੀਰ ਨੂੰ ਛੱਡਿਆ ਉਹਨੂੰ ਮੰਨਣਾ ਪਊਗਾ ਤੇ ਜਾ ਬੇੜੇ ਪਾਰ ਹੋ ਜਾਣਗੇ, ਤੇ ਜਾ ਬੇੜੇ ਪਾਰ ਹੋਣਗੇ।
ਠੀਕ ਹੈ ਜੀ। ਠੀਕ ਹੈ ਮਹਾਰਾਜ। ਮਹਾਰਾਜ, ਮੈਂ ਤਾਂ ਬੜੀ ਥਾਈਂ ਧੱਕੇ ਖਾਦੇ, ਕੋਈ ਨੀ ਮੈਨੂੰ ਤੇ ਲੋਕੀ ਨਾ ਪਹਿਲੀ ਗੱਲ ਇੱਕ ਚੌਕੀ ਦੂਜੀ ਚੌਕੀ ਆਖਦੇ ਜਾ ਚੱਲ ਜਾ, ਤੇਰਾ ਪਹਿਰਾ ਬੜਾ ਸਖਤ ਵਾ, ਮੈਂ ਤੈਨੂੰ ਕਰ ਹੀ ਨਹੀਂ ਕੋਈ ਸਕਦੇ।
ਹੂੰ
ਆਖਦੇ ਤੇਰਾ ਪਹਿਰਾ ਹੀ ਇੰਨਾ ਸਖਤ ਵਾ, ਸਾਡੇ ਵੱਸੋਂ ਬਾਹਰ ਆ, ਹੱਥ ਹੀ ਨਹੀਂ ਪਾਉਂਦਾ ਕੋਈ।
ਜਦੋਂ ਜਿਹੜੇ ਮਹਾਂਪੁਰਸ਼ਾਂ ਦੋ ਆ, ਉਹ ਬਹੁਤ ਕਰਨੀ ਦੇ ਮਾਲਕ, ਉਹ ਕਿਸੇ ਦੇ ਕਾਬੂ ਨਹੀਂ ਆਉਂਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਭਾਜੀ, ਉਹ ਛੇ ਨਾਲ ਨਾਲ ਸਰਾਣੇ ਰਹਿੰਦਾ ਰਹਿੰਦਾ, ਬਹੁਤ ਪਾਵਰ ਵਾਲੇ ਆ, ਬਹੁਤ ਪਾਵਰ ਵਾਲੇ ਆ।
ਹਾਂ, ਤੇ ਜਦੋਂ ਆਪਾਂ ਸੇਵਾ ਕੀਤੀ, ਸਾਰਾ ਕੁਝ ਕੀਤਾ, ਗਲਤ ਪਹਿਰੇ ਚੱਕ ਤੇ ਮਾਲਕ ਦੀ ਸੇਵਾ ਕਰਤੀ, ਬੇੜੇ ਪਾਰ ਹੋ ਜਾਣਗੇ।
ਹੋਰ ਵੀ ਮਹਾਰਾਜ, ਮੈਂ ਕੱਚੀ ਲੱਸੀ ਪਾਉਂਦਾ ਰਿਹਾ 2 ਮਹੀਨੇ ਉੱਥੇ, ਮੱਥਾ ਟੇਕਣ ਝਾੜੂ ਲਾਉਂਦਾ ਰਿਹਾ ਤੇ ਮੇਰੀਆਂ ਪਹਿਲਾਂ ਤਾਂ ਮੇਰਾ ਪੋਤਾ ਮਹੀਨੇ ਦਾ ਹੋ ਕੇ ਢਿੱਲਾ ਹੋ ਗਿਆ, ਉਹ ਰੁਪਈਆ 10-12 ਲੱਖ ਜੋ ਹੈਗਾ ਸੀ ਸਭ ਖਤਮ ਹੋ ਗਈ ਕਹਾਣੀ, ਪੋਤਾ ਮਹਾਰਾਜ ਨੇ ਬਚਾ ਤਾ।
ਹੂੰ ਹੂੰ ਹੂੰ
ਤੇ ਮੁੜ ਕੇ ਮੈਂ ਫਿਰ ਮੇਰੀਆਂ ਗਾਈਆਂ ਸੀ ਤਿੰਨ, 1.5-2 ਲੱਖ ਦੀਆਂ, ਮਾੜਾ ਮੋਟਾ ਦੁੱਧ ਦਾ ਪਾਵਾਂਗੇ, ਉਹ ਵੀ ਮਰ ਗਈਆਂ ਫਿਰ। ਤੇ ਮੈਂ ਉਹ ਫਿਰ ਉੱਥੇ ਵੀ ਗਿਆ।
ਮਹਾਂਪੁਰਸ਼ੋ, ਮੇਰੀ ਇੱਕ ਬੇਨਤੀ ਆ, ਮਨ ਮਿਲੇ ਕਾ ਮੇਲਾ ਤੇ ਗੁਰ ਮਿਲੇ ਕਾ ਚੇਲਾ। ਤੇ ਅੱਜ ਤੋਂ ਬਾਅਦ ਬਾਬੇ ਅੱਗੇ ਦੁਆ ਕਰ ਦਿੰਦੇ, ਰਹਿਮਤ ਕਰਵਾ ਦਿੰਦੇ ਆ।
ਹਾਂਜੀ।
7 ਵੀਰਵਾਰ ਚੌਂਕੀਆਂ ਭਰਨੀਆਂ ਪੈਣਗੀਆਂ, ਸ਼ਰਧਾ ਨਾਲ ਆਉਣਾ ਪਊਗਾ। ਤੂੰ ਮੈਨੂੰ ਪਰਖ ਲਈ ਸਾਧ ਚ ਕੁਛ ਹੈਗਾ ਤੇ ਮੈਂ ਤੈਨੂੰ ਪਰਖ ਲੂੰ ਵੀ ਇਹ ਗੁਰੂ ਦਾ ਸਿੱਖ ਸਹੀ ਜਾਊਗਾ।
ਚਲੋ ਮਹਾਰਾਜ, ਥੋੜਾ ਜਿਹੀ ਰਿਆਇਤ ਕਰੋ, ਖਰਚਾ ਪਾਣੀ ਦੀ ਵੀ ਤੰਗੀ ਹੈ ਬਹੁਤ ਬੁਰਾ ਹਾਲ।
5 ਚੌਂਕੀਆਂ ਆ ਜੀ, ਜੇ ਆਏਂਗਾ ਫੇਰ ਹੀ ਆ,
ਚਲੋ ਠੀਕ ਹੈ ਮਹਾਰਾਜ। ਨਹੀਂ ਆਉਂਗਾ ਮੈਂ ਤੁਹਾਨੂੰ ਕਹਿੰਦਾ ਤੁਹਾਡੇ ਕੋਲ ਕਾਗ ਨਹੀਂ ਪਿਆ, ਟਾਈਮ ਪਾਈ ਆ ਧੱਕੇ ਤੁਹਾਨੂੰ ਦੱਸੀ ਤਾਂ ਹੈਗੀ ਵੀਰ ਜੀ, ਬਹੁਤ ਜ਼ਿਆਦਾ ਬੁਰਾ ਹਾਲ।
ਤੇ ਤੈਨੂੰ ਪਾਵਾਂਗੇ, ਸਿੱਧੇ ਰਸਤੇ ਲਾ ਦਾਂਗੇ, ਸਿੱਧੇ ਰਸਤੇ ਲੱਗ ਜੀ, ਬੇੜਾ ਪਾਰ ਹੋ ਜਾਊਗਾ।
ਤੇ ਕਿਰਪਾ ਤੇ ਮਾਲਕ ਦੀ ਕਿਰਪਾ ਸਭ ਕੁਝ ਹੈਗਾ, ਪਰ
ਉਹ ਹੋ ਗਈ ਕਿਰਪਾ, ਟੈਨਸ਼ਨ ਨਾ ਲੈ ਕੇ, ਟੈਨਸ਼ਨ ਨਾ ਲੈ ਲਓ।
ਹਾਂ ਤੁਹਾਨੂੰ ਪਤਾ ਲੱਗ ਗਿਆ ਤੇ ਜਾਂ ਕੋਈ ਠੀਕ ਹੈ।
ਜਕਰਾ ਤੂੰ ਮੇਰੇ ਸੰਤਾਂ ਦਾ।
ਮੇਰਾ ਬਾਬਾ ਜੀ, ਮੇਰਾ ਪੀਰ।
ਸਮੁੰਦਰ ਦੇ ਵਿੱਚ ਰੁੜ੍ਹਿਆ ਫਿਰਦਾ।
ਹਾਂਜੀ।
30 ਸਾਲ ਹੋ ਗਏ, ਕੰਢਾ ਨਹੀਂ ਮਿਲਿਆ ਅਜੇ ਤੱਕ। ਹਾਂਜੀ। ਜਿੱਥੋਂ ਤੈਨੂੰ ਕੋਈ ਦੱਸ ਪਈ ਇੱਥੇ ਮਹਾਂਪੁਰਸ਼ ਬੈਠਾ ਕੋਈ, ਉੱਥੇ ਵੀ ਗਿਆ।
ਹਾਂਜੀ, ਹਾਂਜੀ।
ਭਾਵੇਂ ਕੋਈ ਗੁਰੂ ਦਾ ਸਿੱਖ ਹੋਵੇ, ਭਾਵੇਂ ਕੋਈ ਪੀਰ ਦਾ ਚੇਲਾ ਹੋਵੇ, ਤੇ ਭਾਵੇਂ ਸਾਧ ਸੰਨਿਆਸੀ ਹੋਵੇ।
ਹਾਂਜੀ, ਹਾਂਜੀ। ਹਾਂਜੀ। ਉਹ ਹੋਵੇ ਜੀ, ਮੈਂ ਆਪਣੇ ਗਿਆ।
ਉੱਥੇ ਗਿਆ। ਪਰ ਤੇਰੇ ਤੇ ਐਡਾ ਪਹਿਰਾ ਕਰੜਾ ਵੇਖ ਕੇ ਤੈਨੂੰ ਤੀਜੀ ਵਾਰੀ ਕਹਿੰਦੇ ਹੱਥ ਜੋੜੇ ਗਿਆ।
ਹਾਂ, ਸਿੱਧੀ ਗੱਲ।
ਗਿਆਨੀ ਜਾ, ਇਹ ਸਾਡੇ ਵੱਸ ਦਾ ਰੋਗ ਨਹੀਂ।
ਨਹੀਂ, ਮੈਂ ਕੋਈ ਇੱਥੇ ਮਹਾਰਾਜ ਜੀ।
ਐਂ ਕਹਿੰਦੇ। ਅਸੀਂ ਨਹੀਂ ਕਹਿੰਦੇ, ਪਰ ਗਿਆਨੀ ਭਾਵੇਂ ਹੱਥ ਜੋੜਦੇ, ਪਰ ਅਸੀਂ
ਨਹੀਂ, ਨਹੀਂ, ਮੈਂ ਮਹਾਰਾਜ ਚਲੋ ਗੱਲ ਪਤਾ ਕੀ ਹੈ ਮਹਾਰਾਜ, ਮੈਂ ਐਵੇਂ ਝੂਠ ਮਾਰਾਂ, ਮੈਨੂੰ ਠੱਗ ਲਿਆ ਸਾਧਾਂ ਨੇ, ਮੇਰੇ ਕੋਲ ਨਾ ਕਿਸੇ ਕੋਲ ਲਿਆ ਤੇ ਨਾ ਮੈਂ ਐਵੇਂ ਪਾਉ ਲਿਆ ਮੇਰਾ।
ਹੈਂ?
ਮੈਨੂੰ ਸੱਚੀ ਗੱਲ ਦੱਸਦੇ ਨੇ, ਸਾਡੇ ਮੈਨੂੰ ਨਹੀਂ ਕਹਿੰਦੇ।
ਜਦੋਂ ਉਹਨਾਂ ਫਿਰ ਤੇਰੇ ਮਤਲਬ ਦੀ ਗੱਲ ਨਹੀਂ ਕਰਦੇ, ਠੱਗੇ ਕਿਵੇਂ?
ਨਾ ਜੀ, ਮੈਂ ਗੱਲ ਕਰਦਾ, ਮੈਂ ਐਵੇਂ ਕਿਸੇ ਨੂੰ ਮਾੜਾ ਕਵਾਂ ਸਾਧ ਨੂੰ, ਪਰ ਉਹਨਾਂ ਕਿਹਾ ਵੀ ਸਾਡੇ ਵੱਸੋਂ ਬਾਹਰ ਪਹਿਰਾ ਤੇਰਾ, ਚੱਲ ਸਰ। ਮੇਰੇ ਦੋ ਸਾਧ, ਇੱਕ ਬਾਬਾ ਵਾ, ਉਹ ਬਹਾਦਰ ਮੰਨਦਾ ਮੁੰਡਾ, ਉਹਨੇ ਕਿਹਾ ਯਾਰੀ ਦੋਸਤੀ ਰੱਖਣੀ ਤੇਰੇ ਨਾਲ ਆਪਾਂ, ਮੇਰੇ ਤੇਰਾ ਪਹਿਰਾ ਨਹੀਂ ਪਿੱਛੇ ਕਰਨਾ। ਮੈਂ ਕਿਹਾ ਉਹਦਾ ਬਹਾਦਰ।
ਪਹਿਰਾ ਪਿੱਛੇ ਨਹੀਂ, ਪਹਿਰਾ ਅੱਗੇ ਹੋਣਾ। ਪਹਿਰਾ ਤੇਰੇ ਸਿਰ ਤੇ ਚੱਲਣਾ। ਪਹਿਰਾ ਲੋਕਾਂ ਦਾ ਭਲਾ ਕਰਨਾ।
ਠੀਕ ਹੈ ਮਹਾਰਾਜ। ਇੱਕ ਮਹਾਰਾਜ ਰੋਣ ਰੋਣਾ ਆਉਂਦਾ, ਇਹ ਉਹਦਾ।
ਤੇ ਬਾਬਾ ਸੰਤ ਨੂੰ ਹੁੰਦਾ ਆ ਕੇ, ਆਂਹਦਾ ਮੈਨੂੰ ਸਿਰੇ ਲਾ।
ਕਰੋ ਕਿਰਪਾ।
ਬਾਬਾ ਜੀ, ਅੱਜ ਤੋਂ ਰੋਣਾ ਨਹੀਂ, ਖੁਸ਼ੀ ਦਵਾ। ਤੇਰੀ ਜੈ ਹੋ।
ਓ ਚੇਲਾ ਕਿਸੇ ਦਾ ਤੂੰ।
ਕਾਲੀ ਧਾਰ ਦੇ ਸੰਤਾਂ ਦਾ, ਬੋਲ ਸੱਚੇ ਦਰਬਾਰ। ਜਾ ਸ਼੍ਰੀ 108 ਗੁਰੂ ਗਿਆਨਨਾਥ ਮਹਾਰਾਜ ਜੀ ਕਹਿੰਦੇ ਬੇੜਾ ਪਾਰ ਹੋ ਗਿਆ। ਜਾ ਸ਼੍ਰੀ ਚੰਦ ਭਗਵਾਨ ਕਹਿੰਦੇ ਜਾ ਬੇੜਾ ਪਾਰ ਹੋ ਗਿਆ। ਜਾ ਸ਼੍ਰੀ ਚੰਦ ਮਹਾਰਾਜ ਭਗਵਾਨ ਕਹਿੰਦਾ ਬੇੜਾ ਪਾਰ ਹੋ ਗਿਆ, ਡੇਰਾ ਭਰ ਜੂਗਾ, ਰਹਿਮਤ ਹੋ ਜੂਗੀ, ਬੱਲੇ ਬੱਲੇ ਹੋ ਜੂਗੀ। ਅੱਜ ਤੋਂ ਬਾਅਦ ਰੋਣਾ ਧੋਣਾ ਤੇਰਾ ਬੰਦ ਹੋ ਜੂਗੀ।
ਠੀਕ ਹੈ।
ਬਿਨਾਂ ਮਤਲਬ ਤੋਂ ਟੈਨਸ਼ਨ ਪਈ ਰਹਿੰਦੀ।
ਮਹਾਰਾਜ, ਮੈਂ ਉੱਠਦਾ ਹੀ ਨਹੀਂ ਦਿਨ ਰਾਤ ਹੀ ਹੀ ਰਹਿੰਦਾ।
ਦਿਨ ਰਾਤ ਟੈਨਸ਼ਨ ਸਮਾਂ ਲੈ ਕੇ 1.25 ਕਿਲੋ ਗੁੜ ਤੇ 1.25 ਕਿਲੋ ਕੱਚੇ ਚੌਲ।
ਟੈਨਸ਼ਨ ਤੇ ਸਰੀਰ ਵੀ ਮਿੱਟੀ ਰਹਿੰਦਾ ਵਾ ਤੇ ਹਾਂਜੀ।
ਇਹਨਾਂ ਨੂੰ ਲਾ ਲਓ।
ਹਾਂਜੀ ਮਹਾਰਾਜ।
3 ਵਜੇ ਆਪਦੇ ਮੱਥੇ ਨੂੰ ਲਾ ਲਵੇਂ, ਅਰਦਾਸ ਕਰਦੀਂ ਗੁਰੂ ਮਹਾਰਾਜ ਦੇ ਅੱਗੇ। ਕਰਕੇ ਜਲ ਪ੍ਰਵੇਸ਼ ਨਹੀਂ ਕਰ।
ਠੀਕ ਹੈ।
ਮਨ ਨੂੰ ਸ਼ਾਂਤੀ ਦੇਊਗੀ ਚੜ੍ਹ।
ਠੀਕ ਹੈ।
ਤੇ ਉਦੋਂ ਬਾਅਦ ਤੈਨੂੰ ਭਾਈ ਆਪਦਾ ਆਸਣ ਸਿੰਘਾਸਣ ਸੰਭਾਲਣਾ ਪੈਣਾ।
ਠੀਕ ਹੈ ਮਹਾਰਾਜ।
ਜਿਹੜੇ ਤੁਹਾਡੇ ਸੰਤ ਆ, ਉਹ ਨਹੀਂ ਖਹਿੜਾ ਛੱਡਦੇ।
ਹਾਂਜੀ, ਹਾਂਜੀ।
ਜੇ ਤੁਹਾਡੇ ਪੀਰ ਆ, ਉਹ ਨਹੀਂ ਖਹਿੜਾ ਛੱਡਦੇ, ਉਹ ਸੇਵਾ ਭਾਲਦੇ ਆ।
ਹਾਂਜੀ।
ਤੂੰ ਸੇਵਾ ਨਹੀਂ ਕਰਦਾ, ਤੂੰ ਰੰਗਤਾ ਸਾਧ ਬਣਿਆ ਫਿਰਦਾ ਸੀ।
ਹਾਂਜੀ, ਉਹ ਵਾਧੂ ਹੋਇਆ ਪਹਿਰਾ, ਤੁਹਾਨੂੰ ਦੱਸਿਆ ਵੀ ਕੋਈ ਨਾ ਲਾਉਣ ਵਾਲਾ ਹੀ ਗੱਦੀ ਤੇ ਨਾ ਕੋਈ ਬਿਠਾਉਣ ਵਾਲਾ ਹੀ ਨਹੀਂ ਮਿਲਿਆ ਤੇ।
ਹਾਂ, ਰੰਗਤਾ ਬਣਿਆ ਫਿਰਦਾ, ਸਮਝਿਆ ਮੇਰੀ ਗੱਲ? ਠੀਕ ਆ ਨਾ?
ਹਾਂ।
ਜਾ ਭਲਾ ਹੋ ਗਿਆ, ਨੌ ਤੇ ਸੁਰ ਤੇ ਮੱਥਾ ਟੇਕ ਕੇ ਬਹਿ ਜਾ। ਬਹੁਤ ਜੇ ਕੋਈ ਦਿਮਾਗ 'ਚ ਗੱਲ ਰਹਿ ਗਈ ਤੇ ਤੂੰ ਪੁੱਛਦਾ ਨਾ ਘਰੇ ਜਾ ਕੇ, ਆਖੀਂ ਮੈਂ ਬਾਬੇ ਕੋਲ ਗੱਲ ਦੱਸੀ ਨਹੀਂ।
ਇਹੋ ਹੀ ਮਹਾਰਾਜ, ਕੋਈ ਮਾੜਾ ਮੋਟਾ ਕਾਰੋਬਾਰ ਚਲਾਓ, ਕੋਈ ਠੇਕਾ ਪੋਟਾ ਚੱਲਦੇ
ਚਲਾ ਦਾਂਗੇ ਤੇ ਮੰਗਲਵਾਰ ਆ ਜੀਂ।
ਠੀਕ ਹੈ।
ਮੰਗਲਵਾਰ ਬਹਿ ਕੇ ਗੱਲਬਾਤ ਕਰੀਦੀ ਆ, ਸਲਾਹ ਮਸ਼ਵਰਾ ਕਰੀਦਾ, ਮੰਗਲਵਾਰ ਆ ਜੀਂ।
ਕੋਈ ਗੱਲ ਨਹੀਂ ਮਹਾਰਾਜ।
ਤੇ ਬੇੜਾ ਪਾਰ ਕਰਦਾ, ਠੀਕ ਹੈ ਨਾ?
ਠੀਕ ਹੈ।
ਮੰਗਲਵਾਰ ਆ ਜੀਂ।
ਠੀਕ ਹੈ ਮਹਾਰਾਜ।
ਸੋਮਵਾਰ ਨਹੀਂ ਗੱਲ, ਉਦੋਂ ਫਿਰ ਇਕੱਲੇ ਹੋਵਾਂਗੇ, ਬਹਿ ਕੇ ਗੱਲਾਂ ਕਰਾਂਗੇ।
ਠੀਕ ਹੈ ਮਹਾਰਾਜ।
ਗੁਰਮੁਖ ਆ, ਠੀਕ ਹੈ ਨਾ? ਹੱਕ।